US securities regulator seeks India's help in fraud probe against Gautam Adani. ਇਹਨਾਂ ਨੇ ਵਾਇਲੇਟ ਕੀਤਾ anti fraud provisions of the federal securities law by knowingly or recklessly making false and missing representations concerning Adani Green Energy Limited. ਜੇ india ਨਹੀਂ ਕਰਦਾ ਤਾਂ ਹੋ ਸਕਦਾ ਫਿਰ america ਪ੍ਰੋਪਰਲੀ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਥੱਲੇ ਉਹਨਾਂ ਦੀ ਮੰਗ ਕਰੇ।
ਜੀ।
Will Modi government respond to US Securities and Exchange Commission's query on Gautam Adani, asked Congress?
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਇਉਂ ਜਾਪਦਾ ਹੈ ਕਿ modi ਦਾ ਯਾਰ ਅਡਾਨੀ ਅਜੇ ਅਮਰੀਕੀ ਕਾਨੂੰਨੀ ਸ਼ਿਕੰਜੇ ਚੋਂ ਬਾਹਰ ਨਹੀਂ ਹੋਇਆ। america ਦੇ ਸਿਕਿਉਰਿਟੀ ਅਤੇ ਐਕਸਚੇਂਜ ਕਮਿਸ਼ਨ ਨੇ ਨਿਊਯਾਰਕ ਦੀ ਅਦਾਲਤ ਵਿੱਚ ਇੱਕ ਪੱਤਰ ਦਾਖਲ ਕਰਕੇ ਕਿਹਾ ਹੈ ਕਿ ਉਹ ਗੌਤਮ ਅਡਾਨੀ ਨੂੰ america ਲਿਆਉਣ ਲਈ ਭਾਰਤ ਸਰਕਾਰ ਨੂੰ ਅਪੀਲ ਕਰ ਰਹੇ ਹਨ। ਇਸ ਚਿੱਠੀ ਵਿੱਚ ਹੇਗ ਕਨਵੈਨਸ਼ਨ ਦਾ ਹਵਾਲਾ ਵੀ ਦਿੱਤਾ ਗਿਆ ਹੈ। ਔਰ ਯਾਦ ਰਹੇ, modi ਨੇ ਟਰੰਪ ਨਾਲ ਕੀਤੀ ਪ੍ਰੈਸ ਕਾਨਫਰੰਸ ਵਿੱਚ ਅਡਾਨੀ ਕੇਸ ਨੂੰ ਨਿੱਜੀ ਮਾਮਲਾ ਦੱਸਿਆ ਸੀ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, modi ਦੀ ਵਿਜ਼ਿਟ ਤੋਂ ਪਹਿਲਾਂ ਦੋ ਮੁੱਦੇ ਜਿਹੜੇ ਨੇ ਉਹ ਉਹਨਾਂ ਨੂੰ ਲੈ ਕੇ ਕਿਆਸ ਅਰਾਈਆਂ ਸੀ ਕਿ ਕੀ ਟਰੰਪ ਐਡਮਿਨਿਸਟ੍ਰੇਸ਼ਨ ਇਹਨਾਂ ਮੁੱਦਿਆਂ ਦੇ ਉੱਤੇ ਭਾਰਤ ਨੂੰ ਰਾਹਤ ਦੇ ਸਕਦਾ ਹੈ ਜਾਂ ਭਾਰਤ ਬਾਕੀ ਮੁੱਦਿਆਂ ਤੇ ਉਹ ਵਪਾਰਕ, ਟੈਰਿਫ, ਦੂਜੇ ਤੀਜੇ ਪੂਰਾ ਸਰੈਂਡਰ ਕਰਕੇ ਇਹਨਾਂ ਦੋ ਮੁੱਦਿਆਂ ਤੋਂ ਆਪਣਾ ਖਹਿੜਾ ਛੁਡਾ ਸਕਦਾ ਹੈ। ਉਹਨਾਂ 'ਚ ਜ਼ਾਹਰ ਹੈ, ਇੱਕ ਤਾਂ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਥੱਲੇ ਗੁਰਪਤਵੰਤ ਪੰਨੂ ਮਰਡਰ ਪਲਾਟ, ਜਿਹਦੇ ਥੱਲੇ ਨਿਖਿਲ ਗੁਪਤਾ ਨੂੰ ਇੱਕ ਸਾਲ ਦੇ ਐਫਰਟ ਬਾਅਦ ਅਮਰੀਕਨ ਏਜੰਸੀਆਂ ਚੈੱਕ ਰਿਪਬਲਿਕ ਤੋਂ ਐਕਸਟਰਾਡਾਈਟ ਕਰਕੇ ਲਿਆਈਆਂ ਨੇ, ਔਰ ਜਿਹੜਾ ਦੂਸਰਾ ਵੀ ਜਿਹੜਾ ਵਿਕਾਸ ਯਾਦਵ ਨਾਂ ਦਾ ਬੰਦਾ, ਜਿਹੜਾ india ਨੇ ਹਰੀਡਲੀ ਟਰੰਪ ਦੇ ਸਹੁੰ ਚੁੱਕਣ ਤੋਂ 4 ਦਿਨ ਪਹਿਲਾਂ ਕਿਹਾ ਜੀ ਉਹ ਰੋਗ ਐਲੀਮੈਂਟ ਸੀ, ਅਸੀਂ ਉਹਨੂੰ ਕੱਢ ਦਿੱਤਾ ਹੈ, ਕਿ america ਜਦੋਂ ਹੁਣ ਇਹ ਟਰਾਇਲ ਨਿਖਿਲ ਗੁਪਤਾ ਵਾਲਾ ਕੋਰਟ 'ਚ ਅੱਗੇ ਚੱਲੇਗਾ, ਉਹਦੇ 'ਚ ਉਹਦੀ ਐਕਸਟ੍ਰੈਡੀਸ਼ਨ india ਦੇਗਾ ਜਾਂ ਅਮਰੀਕਨ ਏਜੰਸੀਆਂ ਜਿਹੜਾ ਕੰਪਲੀਟ ਪਲਾਟ ਹੈ, ਜਿਹਦੇ 'ਚ ਇੰਡੀਅਨ ਏਜੰਸੀਆਂ ਔਰ ਉਹਨਾਂ ਦੇ ਇੱਥੇ ਡੀਸੀ ਬੇਸਡ ਜਿਹੜੇ ਰਾਅ ਆਪਰੇਟਿਵ ਸੀ ਐਮਬੈਸੀ 'ਚ, ਉਹਨਾਂ ਦਾ ਵੀ ਭਾਂਡਾ ਫੁੱਟੇਗਾ। ਇੱਕ ਸਵਾਲ ਤਾਂ ਇਹ ਸੀ ਜਿਹੜਾ ਅਜੇ ਵੀ ਬਰਾਬਰ ਹੈ, ਪਰ ਇਸ ਗੱਲ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਜਦੋਂ ਸਿੱਖ ਸੈਪਰੇਟਿਸਟ ਨੂੰ ਆਨੇ ਬਹਾਨੇ ਉਹਨਾਂ ਦੇ ਜਿਹੜੇ ਪਲਾਂਟਡ ਸਵਾਲ ਰਾਹੀਂ ਉਹਨਾਂ ਨੇ ਜਾਣਨਾ ਚਾਹਿਆ, ਤੇ ਜਿਵੇਂ ਟਰੰਪ ਨੇ ਬਿਲਕੁਲ ਇਗਨੋਰ ਕੀਤਾ ਖਾਲਿਸਤਾਨ ਦੇ ਮੁੱਦੇ ਦੇ ਉੱਤੇ ਕੋਈ ਵੀ ਗੱਲ, ਟਵਾਈਸ ਉਹਨਾਂ ਨੇ ਆਪਣੇ ਪੱਤਰਕਾਰਾਂ ਰਾਹੀਂ ਕੋਸ਼ਿਸ਼ ਕੀਤੀ, ਉਸ ਤੋਂ ਇਹ ਜ਼ਾਹਰ ਹੋਇਆ ਕਿ ਭਾਈ ਇਹ ਗੱਲ ਉੱਥੇ ਹੀ ਖੜੀ ਹੈ। ਦੂਸਰਾ ਜਿਹੜਾ ਇਹ ਸੀ ਕਿ ਵੀ ਜਿਵੇਂ ਅਡਾਨੀ ਨਿਊਯਾਰਕ ਦੇ ਕੋਰਟ ਦੇ ਵਿੱਚ ਔਰ ਉਹਦਾ ਭਤੀਜਾ ਵੀ ਗੌਤਮ ਅਡਾਨੀ ਦਾ, ਸਾਗਰ ਅਡਾਨੀ ਔਰ ਪੰਜ ਹੋਰ ਐਗਜ਼ੈਕਟਿਵ 250 ਮਿਲੀਅਨ ਡਾਲਰ ਦੇ ਬਰਾਈਬ ਜਿਹੜਾ ਅਮਰੀਕਨ ਇਨਵੈਸਟਰਸ ਦੇ ਨਾਲ ਧੋਖਾ ਜਾਂ ਜਿਹੜਾ ਉਹਨਾਂ ਦੇ ਇਸ 'ਚ ਫਸੇ ਹੋਏ ਨੇ, ਉਹਨਾਂ ਦੇ ਖਿਲਾਫ ਵਾਰੰਟ ਗ੍ਰਿਫਤਾਰੀ ਵੀ ਕੱਢੇ ਹੋਏ ਨੇ। ਵੀ ਇਸ ਮੁੱਦੇ ਦੇ ਉੱਤੇ ਕਿਉਂਕਿ 2 ਕੁ ਦਿਨ ਪਹਿਲਾਂ ਜ਼ਰੂਰ ਇਹ ਇੱਕ ਆਰਡਰ ਆਇਆ ਜਿਹਦੇ ਥੱਲੇ ਟਰੰਪ ਨੇ ਆਪਣੇ ਅਟਾਰਨੀ ਜਨਰਲ, ਜਿਹਨੂੰ ਨਿਊਲੀ ਅਪਾਇੰਟ ਕੀਤਾ ਬੀਬੀ ਨੂੰ, ਉਹਨੂੰ ਉਹਨਾਂ ਨੇ ਕਿਹਾ ਕਿ ਵੀ ਇਸ ਦੇ ਉੱਤੇ ਨਜ਼ਰਸਾਨੀ ਕਰੋ ਕਿ ਵੀ ਅਮਰੀਕਨ ਕੰਪਨੀਆਂ ਦੇ ਲਈ ਦੁਨੀਆ 'ਚ ਪੈਰਲਲ ਪਲੇਇੰਗ ਗਰਾਊਂਡ ਨਹੀਂ ਬਚਦਾ, ਕਿਉਂਕਿ ਬਾਕੀ ਰਿਸ਼ਵਤ ਦੇ ਕੇ ਜਿਹੜਾ ਆਪਣੇ ਕੰਮ ਕਢਵਾ ਲੈਂਦੇ ਨੇ ਤੇ ਅਮਰੀਕਨ ਲਾਅ ਜਿਹੜਾ ਇਸ ਉਹਦੇ ਤੋਂ ਸਾਨੂੰ ਵੀ ਲੱਗਾ, ਕੁਝ ਹੋਰ ਨੇ ਵੀ ਔਰ ਇੰਡੀਅਨ ਮੀਡੀਆ ਨੇ ਤਾਂ ਉਹਨੂੰ ਰੀਜੋਇਸ ਕੀਤਾ ਕਿ ਜੀ ਦੇਖੋ, modi ਦਾ ਕਰਿਸ਼ਮਾ, ਜਾਣ ਤੋਂ ਪਹਿਲਾਂ ਹੀ ਜਿਹੜਾ ਉਹ ਅਡਾਨੀ ਨੂੰ ਕਢਾ ਲਿਆ ਔਰ ਹੁਣ ਉਹ ਜਿਹੜਾ ਖਤਮ ਹੋ ਜਾਏਗਾ ਕੇਸ। ਹਾਲਾਂ ਅਸੀਂ ਇਹ ਕਿਹਾ ਸੀ ਕਿ ਵੀ ਬੇਸ਼ੱਕ 6 ਮਹੀਨੇ ਦਾ ਟਾਈਮ ਟਰੰਪ ਨੇ ਦਿੱਤਾ ਹੈ ਕਿ 6 ਮਹੀਨੇ ਲਈ ਫਰਦਰ ਜਿਹੜਾ ਨਾ ਕਿਸੇ ਨੂੰ ਕੀਤਾ ਜਾਏ, ਪਰ ਜਿਹੜੇ 30 35 ਕੇਸ ਚੱਲ ਰਹੇ ਨੇ ਉਹ ਉਵੇਂ ਹੀ ਚੱਲਣਗੇ। ਔਰ ਆਲਰੇਡੀ america 'ਚ ਇਵੇਂ ਨਹੀਂ ਹੁੰਦਾ ਕਿ ਵੀ ਤੁਸੀਂ ਕਿਸੇ ਸਿਸਟਮ ਜਿਹੜਾ ਆਲਰੇਡੀ ਫਸਿਆ ਹੋਇਆ ਉਹਨੂੰ ਆਫ ਦਾ ਹੁੱਕ ਇੰਨੇ ਆਸਾਨੀ ਨਾਲ ਨਹੀਂ ਕੀਤਾ ਜਾ ਸਕਦਾ। ਹਾਲਾਂ ਐਗਜ਼ੈਕਟਿਵ ਆਰਡਰਸ ਦੇ ਥੱਲੇ ਕਈ ਕੁਛ ਐਸਾ ਹੋ ਰਿਹਾ ਜਿਹੜਾ ਅਲਟੀਮੇਟਲੀ ਚੈਲੰਜ ਵੀ ਹੋ ਰਿਹਾ। ਲੇਕਿਨ ਔਰ ਇਹ ਵੀ ਜਿਹੜਾ ਉਦੋਂ ਪੂਰੀ ਖਬਰ ਉਹਨਾਂ ਨੇ ਬਣਾ ਦਿੱਤੀ ਕਿ ਵੀ ਦੇਖੋ modi ਦਾ ਕਰਿਸ਼ਮਾ, ਉਹਦਾ ਕੈਰਿਜ਼ਮਾ, ਕਰਿਸ਼ਮਾ ਕਿ ਵੀ ਉਹ ਦੂਰ ਹੋ ਗਿਆ। ਹੁਣ ਅਸੀਂ ਸਮਝਦੇ ਹਾਂ ਜਿੱਥੇ ਅਸੀਂ ਪਹਿਲੇ ਸੈਗਮੈਂਟ 'ਚ ਇਹ ਗੱਲਬਾਤ ਕਰਕੇ ਹਟੇ ਕਿ ਕਿਵੇਂ ਬਾਰ-ਬਾਰ ਟੈਰਿਫ ਕਿੰਗ ਦੇ ਤੌਰ ਤੇ ਜਿਹੜਾ ਟਰੰਪ ਐਡਰੈਸ ਕਰ ਰਿਹਾ modi ਨੂੰ। ਫੌਕਸ ਦੇ ਇੰਟਰਵਿਊ 'ਚ ਉਹਨੇ ਬੜਾ ਕਲੀਅਰਲੀ ਕਿਹਾ ਵੀ ਉਹਨੇ modi ਨੂੰ ਕਿਵੇਂ ਜਿਹੜਾ ਉਹ ਚੁੱਪ ਕਰਾਇਆ, ਇਹ ਕਹਿ ਕੇ ਕਿ ਵੀ ਹੁਣ ਇਹਦੇ 'ਚ ਕੋਈ ਕੰਸੈਸ਼ਨ ਨਹੀਂ। ਨਾਲ ਦੀ ਨਾਲ ਜਿਹੜਾ ਈਵਨ 21 ਮਿਲੀਅਨ ਡਾਲਰ ਡੈਮੋਕ੍ਰੇਸੀ ਪ੍ਰਮੋਸ਼ਨ ਦੇ ਨਾਂ ਥੱਲੇ ਉਹਨੂੰ ਵੀ ਬਲੌਕ ਕਰਤਾ america ਨੇ, ਟਰੰਪ ਨੇ ਰਾਦਰ ਉਸ ਦਾ ਸਵਾਦ ਲਿਆ ਕਿ ਬਹੁਤ ਪੈਸੇ ਨੇ ਉਹਨਾਂ ਦੇ ਕੋਲ। ਹੁਣ ਅੱਜ ਸਾਡੇ ਕੋਲ 18 ਫਰਵਰੀ ਬੀਤੇ ਕੱਲ ਦਾ ਲੈਟਰ ਹੈ ਜਿਹੜਾ United States Security and Exchange Commission ਨੇ ਅਡਾਨੀ ਕੇਸ ਦੇ ਵਿੱਚ ਨਿਊਯਾਰਕ ਦੀ ਕੋਰਟ ਦੇ ਵਿੱਚ, Eastern District of New York, 225 Cadman Plaza East, 1426 South, Brooklyn, New York. ਇਹ ਉਹ ਕੇਸ ਕੋਰਟ ਹੈ ਜਿੱਥੇ ਅਡਾਨੀ ਦੇ ਖਿਲਾਫ ਜਿਹੜਾ ਉਹ ਕੇਸ ਚੱਲ ਰਿਹਾ। ਉਹਦੇ 'ਚ ਇਹ United States Security Exchange Commission ਨੇ ਲੈਟਰ ਫਾਈਲ ਕੀਤਾ ਔਰ ਉਹਦੇ 'ਚ ਇਹ ਜੱਜ ਗਾਰਾਫਿਸ ਨੂੰ ਐਡਰੈਸਡ ਹੈ। ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਅਸੀਂ ਇਹ ਸਬਮਿਟ ਕਰ ਰਹੇ ਹਾਂ ਕਿ ਵੀ ਅਸੀਂ ਜਿਹੜੀ ਹੈ ਕੰਪਲੇਂਟ ਔਨ ਡਿਫੈਂਡੈਂਟ ਗੌਤਮ ਅਡਾਨੀ ਤੇ ਸਾਗਰ ਅਡਾਨੀ, ਕਲੈਕਟਿਵਲੀ ਡਿਫੈਂਡੈਂਟਸ, ਕਿਉਂਕਿ ਇਹ india ਬੇਸਡ ਨੇ, ਚਾਚਾ ਭਤੀਜਾ ਨੇ, ਔਰ defendants are located in India. ਔਰ ਸੈਕ ਜਿਹੜਾ ਸਿਕਿਉਰਿਟੀ ਐਂਡ ਐਕਸਚੇਂਜ ਕਮਿਸ਼ਨ the effort, ਜਿਹਦੇ ਚ ਕਿ ਉਹਨਾਂ ਦੇ ਖਿਲਾਫ, ਕਿਉਂਕਿ ਵਾਰੰਟ ਗ੍ਰਿਫਤਾਰੀ ਨੇ ਅਜੇ ਸਰਵ ਨਹੀਂ ਹੋਏ, ਉਹਨਾਂ ਨੇ ਕਿਹਾ ਵੀ ਅਸੀਂ ਇਹ ਔਨਗੋਇੰਗ ਕੋਸ਼ਿਸ਼ ਕਰ ਰਹੇ ਹਾਂ ਔਰ ਅਸੀਂ ਇੰਡੀਅਨ ਅਥਾਰਟੀਜ਼ ਨੂੰ ਵੀ ਹੁਣ ਜਿਹੜਾ ਅਪਰੋਚ ਕੀਤਾ ਹੈ। ਔਰ ਇਹ ਹੇਗ ਸਰਵਿਸ ਕਨਵੈਨਸ਼ਨ ਹੈ ਜਿਹਦੇ ਥੱਲੇ ਗਵਰਨਮੈਂਟ ਨੂੰ ਕੰਪਲਾਈ ਕਰਨਾ ਪੈਂਦਾ, ਇੰਟਰਨੈਸ਼ਨਲ ਕੋਵਨੈਂਟ ਹੈ ਜਿਹਦਾ ਇੰਡੀਅਨ ਸਿਗਨੇਟਰੀ ਹੈ, ਕਿ ਅਸੀਂ Hague Service Convention for Services Abroad ਉਸ ਦੇ ਥੱਲੇ ਕਰ ਰਹੇ ਹਾਂ ਕਿ ਵੀ ਹੇਗ ਸਰਵਿਸ ਕਨਵੈਨਸ਼ਨ ਦੇ ਥੱਲੇ ਕਿ ਇਹ ਇੰਡੀਅਨ ਗਵਰਨਮੈਂਟ ਹੈਲਪ ਕਰੇ ਅਡਾਨੀ ਔਰ ਗੌਤਮ ਅਡਾਨੀ ਔਰ ਸਾਗਰ ਅਡਾਨੀ ਨੂੰ ਇਹ ਵਾਰੰਟ ਸਫ ਜਿਹੜਾ ਹੈ ਉਹ ਸਰਵ ਕਰਨ ਦੇ ਵਿੱਚ। ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੇ ਡਿਫੈਂਡੈਂਟ ਨੇ ਦੋਨੋਂ ਹੀ ਅਡਾਨੀ ਚਾਚਾ ਭਤੀਜਾ, ਇਹਨਾਂ ਨੇ ਵਾਇਲੇਟ ਕੀਤਾ anti fraud provisions of the federal securities law by knowingly or recklessly making false and missing representations concerning Adani Green Energy Limited, ਕਿ ਇਹਨਾਂ ਨੇ ਲਾ ਫਲਾਊਟ ਕੀਤਾ ਹੈ ਅਡਾਨੀ ਗ੍ਰੀਨ ਦੇ ਥੱਲੇ। ਔਰ ਇਹ ਜਿਹੜਾ ਸਪਟੈਂਬਰ 2021 ਦੇ ਵਿੱਚ ਜਿਹੜੀ that offering Adani green ਨੇ ਕੀਤੀ, ਇਹ ਕ੍ਰਿਮੀਨਲ ਕੇਸ ਜਿਹੜਾ ਹੈ ਇਸ ਦਾ United States Attorney Eastern District ਦੇ ਵਿੱਚ ਇਹ ਡਿਫੈਂਡੈਂਟ ਨੇ। ਔਰ ਅਸੀਂ ਕਿਉਂਕਿ ਇਹ ਡਿਫੈਂਡੈਂਟ ਜਿਹੜੇ ਨੇ ਫੋਰਨ ਕੰਟਰੀ 'ਚ ਸਥਿਤ ਨੇ, ਰੂਲ 4 ਜਿਹੜਾ Federal Rules of Civil Procedure ਦਾ, ਉਹ ਇਹ ਸਾਨੂੰ ਜਿਹੜਾ ਸਰਵਿਸ ਦਿੰਦਾ ਸਮਨਸ ਐਂਡ ਕੰਪਲੇਂਟ, ਕਿ ਅਸੀਂ ਉਹਨਾਂ ਨੂੰ ਤਲਬ ਕਰੀਏ। ਔਰ ਆਲਰੇਡੀ ਜਿਹੜਾ ਕਿਉਂਕਿ ਕੋਈ ਸੈੱਟ ਟਾਈਮ ਲਿਮਿਟ ਨਹੀਂ ਹੈ ਐਸੀ ਸੇ, ਉਹਨਾਂ ਨੇ already internationally agreed means of service ਜਿਹੜੀ ਹੇਗ ਕਨਵੈਨਸ਼ਨ ਦੇ ਥੱਲੇ ਅਸੀਂ ਉਹਨੂੰ ਇਨਵੋਕ ਕਰ ਰਹੇ ਹਾਂ। ਔਰ ਅਸੀਂ ਹੁਣ ਇਹ ਦੇਖ ਰਹੇ ਹਾਂ ਕਿ ਭਾਈ india ਜਿਹੜਾ ਉਹ ਸਾਡੇ ਨਾਲ ਕੋਆਪਰੇਟ ਕਰੇ। ਔਰ ਇਹ ਜਿਹੜਾ SEC has requested assistance from India's Ministry of Law and Justice, the central authority for India under the Hague Service Convention, ਕਿ ਇਹ ਲਾਅ ਐਂਡ ਜਸਟਿਸ the ministry ਜ਼ਿੰਮੇਵਾਰ ਹੈ ਇਸ ਹੇਗ ਕਨਵੈਨਸ਼ਨ ਦੇ ਥੱਲੇ। That process is ongoing and SEC will continue its efforts to serve defendants ਕਿ in India by the methods prescribed by FRCPA, including under the Hague Service Commission. It will keep the court apprised of its progress. ਔਰ ਇਹ ਕ੍ਰਿਸਟੋਫਰ ਐਮ ਕੋਲੋਰਾਡੋ ਜਿਹੜਾ ਸੈਕ ਦੀ ਨੂੰ ਰਿਪਰੈਜ਼ੈਂਟ ਕਰਦਾ, ਉਹਨਾਂ ਨੇ ਕਿਹਾ ਕਿ ਜੀ ਅਸੀਂ ਇਹ ਹੇਗ ਕਨਵੈਨਸ਼ਨ ਦੇ ਥੱਲੇ india ਦੀ ਜਿਹੜੀ ਹੈ ਉਹ Ministry of Law and Justice ਨੂੰ ਅਪਰੋਚ ਕੀਤਾ ਕਿ ਉਹ ਸਾਡੀ ਮਦਦ ਕਰਨ ਔਰ ਇਹ ਜਿਹੜਾ ਹੈ ਗੌਤਮ ਅਡਾਨੀ ਔਰ ਸਾਗਰ ਅਡਾਨੀ, ਉਹਨਾਂ ਨੂੰ ਇਹ ਜਿਹੜੇ ਵਾਰੰਟ ਨੇ ਉਹ ਡਿਲੀਵਰ ਕੀਤੇ ਜਾਣ। ਹੁਣ ਇਹ ਬਹੁਤ ਵੱਡੀ ਗੱਲ ਹੈ। ਇਹਦਾ ਮਤਲਬ ਇਹ ਹੈ ਕਿ ਵੀ ਉਹ ਜਿਹੜਾ ਪਹਿਲਾ ਪਾਰਟ ਵੀ ਸੀ ਕਿ ਵੀ ਸ਼ਾਇਦ ਆਫ ਦਾ ਹੁੱਕ ਜਾਂ ਸਲੋ ਡਾਊਨ ਹੋ ਗਿਆ, ਜਾਂ ਸਾਨੂੰ ਇਹ ਸੀ ਵੀ ਹੋ ਸਕਦਾ 6 ਮਹੀਨੇ ਦਾ ਪੌਜ਼ ਦੇ ਕੇ america ਦੇਖੇਗਾ india ਕਿੰਨਾ ਕੰਪਲਾਈ ਕਰ ਰਿਹਾ ਬਾਕੀ ਮੁੱਦਿਆਂ ਤੇ, ਜਿਹਦੇ ਥੱਲੇ ਉਹਨਾਂ ਨੇ ਉਹਨਾਂ ਦੇ ਧੌਣ ਤੇ ਗੋਡਾ ਰੱਖਿਆ ਤਾਂ ਉਹਨੂੰ ਕੱਢ ਲੈਣਗੇ। ਪਰ ਇਹ ਤਾਂ ਅਜੇ modi ਨੂੰ ਗਿਆ 5 ਦਿਨ ਨਹੀਂ ਹੋਏ ਤੇ ਸੈਕ ਨੇ ਇਹ ਕਿਹਾ ਕਿ ਜੀ ਅਸੀਂ india ਦੇ ਹਵਾਲੇ ਹੇਗ ਕਨਵੈਨਸ਼ਨ ਦੇ ਥੱਲੇ ਅਸੀਂ ਉਹਨਾਂ ਦੇ ਵਾਰੰਟ ਕਰਕੇ, ਮਤਲਬ ਸਾਡੇ ਪੇਸ਼ ਕਰੋ। ਨੈਕਸਟ ਸਟੈਪ ਜੇ india ਨਹੀਂ ਕਰਦਾ ਤਾਂ ਹੋ ਸਕਦਾ ਫਿਰ america ਪ੍ਰੋਪਰਲੀ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਥੱਲੇ ਉਹਨਾਂ ਦੀ ਮੰਗ ਕਰੇ। ਔਰ ਈਵਨ ਕਿਉਂਕਿ ਇੰਨੀ ਵੱਡੀ ਖਬਰ ਹੈ, ਇਸ ਦਾ ਓਰੀਜਨਲ ਸਾਰੇ ਪਾਸੇ ਆ ਗਿਆ ਹੈ ਸੋਸ਼ਲ ਮੀਡੀਆ ਤੇ ਵੀ, ਔਰ ਈਵਨ ਭਾਰਤ ਦੀ News ਏਜੰਸੀ PTI ਨੇ ਵੀ ਇਹ ਖਬਰ ਬਣਾਈ ਹੈਡਲਾਈਨ ਲਾ ਕੇ, "US securities regulator seeks India's help in fraud probe against Gautam Adani", ਕਿ ਜਿਹੜੀ ਫਰਾਡ ਦੀ ਚੱਲ ਰਹੀ ਹੈ ਉਹਦੇ ਥੱਲੇ US security regulator ਨੇ india ਦੀ ਹੈਲਪ ਮੰਗੀ ਹੈ। ਔਰ ਇਹ ਜਿਹੜਾ ਇਸ ਉਹੀ ਜਿਹੜਾ ਮੈਂ ਲੈਟਰ ਕਿਹਾ, ਹੁਣ ਇਹਦੇ ਚ ਇੱਕ ਪਾਰਟ ਜਿਹਦੇ ਉੱਤੇ ਕਾਂਗਰਸ ਨੇ ਵੀ ਕਮੈਂਟ ਕੀਤਾ। ਹੁਣ ਜਦੋਂ modi ਪ੍ਰੈਸ ਕਾਨਫਰੰਸ ਦੇ ਵਿੱਚ ਸੀ, ਇੱਕ ਸਿੱਧਾ ਸਵਾਲ ਅਮਰੀਕਨ ਜਰਨਲਿਸਟ ਨੇ ਅਡਾਨੀ ਦੇ ਹਵਾਲੇ ਨਾਲ ਪੁੱਛਿਆ ਕਿ ਬਈ ਇਹ ਜਿਹੜਾ ਕੇਸ ਹੈ ਔਰ ਦੂਸਰਾ ਔਰ ਇਸ ਬਾਰੇ ਕੀ ਤੁਹਾਡੀ ਆਪਸ 'ਚ ਗੱਲ ਹੋਈ ਟਰੰਪ ਦੇ ਨਾਲ? ਔਰ ਜਿਵੇਂ ਅਸੀਂ ਰਿਵਿਊ ਕੀਤਾ ਸੀ ਉਹ ਸਾਰਿਆਂ ਨੂੰ ਵੀ, ਪਹਿਲਾਂ ਤਾਂ modi ਦੇ ਉੱਤੇ ਇਵੇਂ ਹੋਇਆ, ਜੇ ਇਹਨਾਂ ਦੀ ਹਿੰਦੀ ਜ਼ਬਾਨ ਦੀ ਐਕਸਪ੍ਰੈਸ਼ਨ ਕਹਿਣੀ ਹੋਏ ਤਾਂ ਫਿਰ ਹੈ ਕਿ ਵੀ उसकी शक्ल तो ऐसी थी कि जैसे 100 घड़ों पानी पड़ गया हो, ਕਿ 100 ਘੜੇ ਕਿਸੇ ਦੇ ਉੱਤੇ ਇੱਕੋ ਵੇਲੇ ਸੁੱਟਦੇ ਹੋ ਤੇ ਜੋ ਉਹਦੀ ਹਾਲਤ ਹੁੰਦੀ ਹੈ, ਉਹ ਹਾਲਤ modi ਦੀ ਸੀ। ਫਿਰ ਜਿਵੇਂ ਉਹ ਸੰਭਲਿਆ, ਸੰਭਲਦਿਆਂ ਵੀ ਉਹਨੇ, ਜਿਵੇਂ ਇੱਕ ਸਾਡੇ ਪਾਕਿਸਤਾਨੀ ਭਰਾ ਨੇ ਲਿਖਿਆ ਸੀ ਕਿ ਜੀ ਤੁਸੀਂ ਬੜੀ ਵਧੀਆ ਮਿਮਿਕਰੀ ਕੀਤੀ। ਮੈਂ ਕਿਹਾ ਜੀ ਮੈਂ ਤਾਂ ਦੇਖ ਰਿਹਾ ਸੀ, ਮਤਲਬ modi ਉੱਠ ਕੇ ਕਹਿ ਰਿਹਾ ਹੈ, "भारत एक लोकतंत्री देश है, हम सारी संसार को कुटुंब मानते हैं, मैं हर भारतीय को अपना मानता हूँ और जब दो कोई बड़े मुखिया मिलते हैं, बैठते हैं, बात करते हैं तो वो प्राइवेट बात नहीं करते हैं। ਇਹ ਕਹਿ ਕੇ ਫਿਰ ਫਰੀਜ਼ ਹੋ ਗਿਆ। ਹੁਣ ਸਵਾਲ ਇਹ ਹੈ, ਔਰ ਕਾਂਗਰਸ ਨੇ ਬਿਲਕੁਲ ਇਸ ਦੇ ਉੱਤੇ ਹੀ ਠੀਕ ਜਾਇਬ ਲਿਆ ਹੈ, "Will Modi government respond to US Securities and Exchange Commission's query on Gautam Adani, asked Congress. The party also claims that talk of reciprocal tariffs by Trump threatens the existence of GST and asked if India will stand up to the US." ਉਹਨੇ ਕਿਹਾ ਵੀ ਹੁਣ ਜਿਹੜਾ ਅਡਾਨੀ ਦੇ ਮਾਮਲੇ 'ਚ ਇਹ US security exchange commission ਨੇ ਮੰਗਿਆ ਹੇਗ ਕਨਵੈਨਸ਼ਨ ਨੂੰ ਕੋਟ ਕਰਕੇ, india ਕੀ ਕਰੇਗਾ? ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਜਦੋਂ ਕਿ modi ਆਲਰੇਡੀ ਇਸ ਨੂੰ ਆਪਣੀ ਉਸ ਪ੍ਰੈਸ ਕਾਨਫਰੰਸ 'ਚ ਪ੍ਰਾਈਵੇਟ ਕਹਿ ਚੁੱਕਾ ਹੈ, ਕਿ ਜਿਹੜਾ ਹੈ ਉਸ ਦੇ ਉੱਤੇ ਇਹਨਾਂ ਦੀ ਕੀ ਟੇਕ ਹੋਏਗੀ? ਉਹਨੇ ਕਿਹਾ ਕਿ ਵੀ ਜਦੋਂ ਉਹਨੂੰ ਇੰਡਾਈਟ ਕੀਤਾ ਹੋਇਆ ਤੇ ਉਹ india ਦਾ ਫਰਜ਼ ਹੈ ਕਿ ਉਹ ਪੂਰਾ ਜਿਹੜਾ ਉਹ ਕੋਆਪਰੇਟ ਕਰੇ america ਦੇ ਨਾਲ। ਕਿ ਜਿਹੜਾ america ਜਿਹੜਾ ਜਿਹਨੂੰ ਆਲਰੇਡੀ ਗੌਤਮ ਅਡਾਨੀ ਦੇ ਇਸ ਮਾਮਲੇ ਨੂੰ modi ਨੇ ਪ੍ਰਾਈਵੇਟ ਜਾਂ ਨਿੱਜੀ ਕਿਹਾ ਕਿ ਵੀ ਇਹ ਨਿੱਜੀ ਮਾਮਲਾ ਹੈ। ਹੁਣ ਇਸ ਤੋਂ ਦੋਨੋਂ ਜਿਹੜੇ ਮੁੱਦੇ ਅਸੀਂ ਡਿਸਕਸ ਕੀਤੇ ਨੇ ਪਹਿਲੇ ਸੈਗਮੈਂਟ 'ਚ ਵੀ, ਔਰ ਇਹ ਉਹਨਾਂ ਦਾ ਜਿਹੜਾ ਲੈਟਰ ਹੈ ਟੂ the court ਕਿ ਵੀ ਅਸੀਂ ਇੰਡੀਅਨ ਗਵਰਨਮੈਂਟ ਨੂੰ, ਉਹਨਾਂ ਦੀ ਲਾਅ ਐਂਡ ਜਸਟਿਸ ਮਿਨਿਸਟਰੀ ਨੂੰ ਅਪਰੋਚ ਕੀਤੀ ਹੈ ਕਿ ਇਹ ਕਨਵੈਨਸ਼ਨ ਦੇ ਥੱਲੇ ਉਹ ਡਿਲੀਵਰ ਕਰਨ, ਇਹ ਆਪਣੇ ਆਪ ਦੇ ਵਿੱਚ ਦੱਸਦਾ ਹੈ ਕਿ ਵੀ america ਨੇ ਕੋਈ ਪ੍ਰੈਸ਼ਰ ਵੀ ਘਟਾਇਆ ਨਹੀਂ ਹੋਇਆ, ਕੋਰਟ ਵੀ ਆਪਣੀ ਕਾਰਵਾਈ ਉਵੇਂ ਹੀ ਕਰ ਰਿਹਾ। ਔਰ ਅਸੀਂ ਨਿਖਿਲ ਗੁਪਤਾ ਦੇ ਕੇਸ 'ਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਉਹਦੀ ਪੇਸ਼ੀ ਜਾਂ ਦੂਜੀ ਚੱਲਦੀ ਹੈ, ਔਰ ਜਿਹੜਾ ਆਲਰੇਡੀ america ਨੇ ਪਿਛਲੇ ਪੀਰੀਅਡ 'ਚ ਔਰ ਇਹ ਟਰੰਪ ਐਡਮਿਨਿਸਟ੍ਰੇਸ਼ਨ ਦੇ ਆਉਣ ਤੇ ਸੀ, ਉਹਨਾਂ ਨੇ ਚੈੱਕ ਗਵਰਨਮੈਂਟ ਨੂੰ ਕਿਹਾ ਸੀ ਕਿ ਸਾਨੂੰ ਅਲਾਉ ਕਰੋ ਕਿ ਅਸੀਂ ਨਵੇਂ ਚਾਰਜ ਦੇ ਥੱਲੇ ਲਿਆਏ, ਕਿਉਂਕਿ ਮੈਂ ਕਿਹਾ ਸੀ ਵੀ ਜਦੋਂ ਕਿਸੇ ਨੂੰ ਐਕਸਟਰਾਡਾਈਟ ਕੀਤਾ ਜਾਂਦਾ ਹੈ ਤੇ ਉਹ ਲਿਮਿਟਿਡ ਜਿਹੜੇ ਚਾਰਜ ਐਕਸਟ੍ਰੈਡੀਸ਼ਨ ਲਈ ਲਾਏ ਹੁੰਦੇ ਨੇ, ਸਿਰਫ ਉਹੀ ਟਰਾਇਲ ਤੁਸੀਂ ਕਰ ਸਕਦੇ ਹੋ, ਦੂਸਰੇ ਨਹੀਂ। ਸੋ ਉਹਨਾਂ ਨੇ ਐਕਸੈਪਸ਼ਨ ਮੰਗੀ ਸੀ ਚੈੱਕ ਗਵਰਨਮੈਂਟ ਤੋਂ। ਇਹਦਾ ਮਤਲਬ ਇਹ ਹੈ ਕਿ ਨਿਖਿਲ ਗੁਪਤਾ ਦੇ ਖਿਲਾਫ ਇਸ ਕੇਸ ਤੋਂ ਇਲਾਵਾ ਵੀ, ਗੁਰਪਤਵੰਤ ਪੰਨੂ ਮਰਡਰ ਪਲਾਟ ਤੋਂ ਇਲਾਵਾ ਵੀ ਕੋਈ ਐਸੀ ਜਾਣਕਾਰੀ ਹੈ ਜਿਹਦੇ ਥੱਲੇ ਉਹਨਾਂ ਨੇ ਚੈੱਕ ਰਿਪਬਲਿਕ ਤੋਂ ਐਕਸੈਪਸ਼ਨ ਜਿਹੜੀ ਹੈ, ਐਗਜ਼ੈਂਪਸ਼ਨ ਮੰਗੀ ਕਿ ਅਸੀਂ ਉਹਨਾਂ ਦੇ ਉੱਤੇ ਫਰਦਰ ਹੋਰ ਵੀ ਧਾਰਾਵਾਂ ਲਾਗੂ ਕਰ ਸਕੀਏ। ਸੋ ਇਹ ਦੋਨੋਂ ਹੀ ਕੇਸ ਜਿਹੜੇ ਨੇ ਟਰੰਪ ਐਡਮਿਨਿਸਟ੍ਰੇਸ਼ਨ 'ਚ ਵੀ ਉਵੇਂ ਹੀ ਅੱਗੇ ਵਧਣਗੇ ਜਿਵੇਂ ਜਦੋਂ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇਹਨਾਂ ਨੂੰ ਰਜਿਸਟਰ ਕੀਤਾ ਔਰ ਜਿਸ ਲੈਵਲ ਦੇ ਉੱਤੇ ਇਹਨਾਂ ਨੂੰ ਹੁਣ ਤੱਕ ਪਹੁੰਚਾਇਆ। ਸੋ ਨੋ ਰਿਪਰੀਵ, ਨੋ ਕੰਸੈਸ਼ਨ ਔਰ ਕੋਈ ਵੀ ਇਹਨਾਂ ਦੇ ਲਈ ਨੋ ਆਫ ਦਾ ਹੁੱਕ।
ਜੀ ਰਾਸਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।